ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਚੰਦ ਰਾਮਕਲੀ ਮਹੱਲਾ ਪੰਜਵਾਂ। ਸਗਲ ਇਛ ਮੇਰੀ ਪੁੰਨੀਆ, ਮਿਲਿਆ ਨਿਰੰਜਨ ਰਾਏ ਜੀਓ। ਅਨੰਦ ਭਇਆ ਬੜ ਭਾਗੀ ਹੋ, ਗ੍ਰਿਹਿ ਪ੍ਰਗਟੇ ਪ੍ਰਭ ਆਏ ਜੀਓ। ਗ੍ਰਿਹ ਲਾਲ ਆਏ ਪੁਰਬ ਕਮਾਏ, ਤਾ ਕੀ ਉਪਮਾ ਕਿਆ ਗਣਾ। ਬੇਅੰਤ ਪੂਰਨ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਭਣਾ। ਆਪੇ ਮਿਲਾਏ ਗਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਓ। ਬਲ ਜਾਏ ਨਾਨਕ ਸਦਾ ਕਰਤੇ, ਸਭ ਮਹਿ ਰਹਿਆ ਸਮਾਏ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਵਿੱਤਰ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਅਪਰੰਪਾਰ ਕਿਰਪਾ ਕੀਤੀ ਹੈ ਕਿ ਦੇਸਾਂ ਪਰਦੇਸਾਂ 'ਚ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਮਹਿਮਾ ਜਿੱਥੇ ਵੀ ਗੁਰਸਿੱਖ ਸੰਗਤਾਂ ਗਈਆਂ, ਉਹਨਾਂ ਦੁਆਰਾ ਪ੍ਰਗਟ ਹੋ ਰਹੀ ਹੈ। ਤੇ ਭਾਰਤ ਤੋਂ 12,500 ਮੀਲ ਕੈਨੇਡਾ ਦੀ ਧਰਤੀ ਦੇ ਅੰਦਰ ਗੁਰਸਿੱਖਾਂ ਨੇ ਆ ਕੇ ਗੁਰੂ ਕੇ ਨਿਸ਼ਾਨ ਝੁਲਾਏ, ਗੁਰਦੁਆਰੇ ਕਾਇਮ ਕੀਤੇ, ਸੰਗਤ ਪੰਗਤ ਦੀ ਮਰਿਆਦਾ ਕਾਇਮ ਕੀਤੀ। ਪਿਆਰ ਵਾਲੇ ਗੁਰਸਿੱਖਾਂ ਨੇ ਜਿੱਥੇ ਗੁਰੂ ਸਾਹਿਬ ਦੇ ਸਰੂਪ ਗੁਰੂ ਘਰਾਂ ਵਿੱਚ ਪ੍ਰਕਾਸ਼ਮਾਨ ਕਰਕੇ ਸੰਗਤਾਂ ਲਾਭ ਲੈਂਦੀਆਂ, ਬਹੁਤ ਸਾਰੇ ਪ੍ਰੇਮੀਆਂ ਨੇ ਆਪਣੇ ਘਰਾਂ 'ਚ ਵੀ ਮਹਾਰਾਜ ਦੇ ਸੋਹਣੇ ਕਮਰੇ ਬਣਾ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਕੀਤੇ ਆ ਔਰ ਮਹਾਰਾਜ ਦੀ ਸੇਵਾ ਕਰਦੇ ਆ। ਜਲ ਪਾਣੀ, ਲੰਗਰ ਪਾਣੀ, ਅਰਦਾਸਾਂ ਕਰਦੇ ਹਨ। ਨਿਤਨੇਮ ਮਹਾਰਾਜ ਦੇ ਚਰਨਾਂ 'ਚ ਬਹਿ ਕੇ ਕਰਦੇ ਆ। ਬਹੁਤ ਸਾਰੀਆਂ ਸੰਗਤਾਂ ਗੁਰਾਂ ਘਰਾਂ ਵਿੱਚ ਜਾ ਕੇ ਬਾਣੀ ਦਾ ਪਾਠ, ਨਿਤਨੇਮ, katha ਕੀਰਤਨ, ਨਾਮ ਅਭਿਆਸ ਕਰਕੇ ਲਾਹੇ ਲੈਂਦੀਆਂ ਹਨ। ਕਿਉਂਕਿ ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਰਬ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਜਿੱਥੇ ਹਰਿ ਆਰਾਧੀਐ, ਤਿੱਥੇ ਹਰਿ ਮਿੱਤ ਸਹਾਈ। ਜਿੱਥੇ ਵੀ ਉਹਨੂੰ ਸਾਖੀ ਜਾਣ ਕੇ ਚੇਤੇ ਕੀਤਾ ਜਾਏ, ਮਹਾਰਾਜ ਉੱਥੇ ਪ੍ਰੇਮੀਆਂ ਦੀਆਂ ਭਾਵਨਾ ਪੂਰੀਆਂ ਕਰਨ ਵਾਸਤੇ ਪ੍ਰਗਟ ਹੋ ਜਾਂਦੇ ਆ। ਕਿਉਂਕਿ ਇਹ ਮਾਰਗ ਸ਼ਰਧਾ ਭਗਤੀ ਦਾ ਹੈ। ਜਿੱਥੇ ਵੀ ਕੋਈ ਪ੍ਰੇਮਾ ਭਗਤੀ ਨਾਲ ਮਹਾਰਾਜ ਨੂੰ ਯਾਦ ਕਰਦਾ ਹੈ, ਮਹਾਰਾਜ ਉੱਥੇ ਬਖਸ਼ਿਸ਼ਾਂ ਕਰ ਦਿੰਦੇ ਆ। ਕਿਉਂਕਿ ਪਰਮੇਸ਼ਰ ਜਿਹੜਾ ਉਹ ਵਿਆਪਕ ਰੂਪ ਹੈ।
ਤੇ ਜਿਹੜੀ ਵਿਆਪਕ ਚੀਜ਼ ਹੁੰਦੀ ਹੈ ਉਹ ਹਰ ਜਗ੍ਹਾ ਹੁੰਦੀ ਹੈ। ਤੇ ਜਦੋਂ ਉਹਨੂੰ ਫਿਰ ਚੇਤੇ ਕੀਤੇ ਜਾਏ, ਜਿੱਥੇ ਵੀ ਕੋਈ ਯਾਦ ਕਰਦਾ ਉੱਥੇ ਮਹਾਰਾਜ ਉਹਦਾ ਪਿਆਰ ਪੂਰਾ ਕਰਨ ਲਈ ਆਪਣੀ ਕਲਾ ਜਿਹੜੀ ਹੈ ਉਹ ਪ੍ਰਗਟ ਕਰ ਦਿੰਦੇ ਹਨ। ਕਿਉਂਕਿ ਹਰ ਪ੍ਰੇਮੀ ਦੇ ਮਨ 'ਚ ਕੋਈ ਨਾ ਕੋਈ ਇੱਛਾ ਹੁੰਦੀ ਹੈ, ਔਰ ਕੋਈ ਧਨ ਵਾਸਤੇ ਹੈ, ਅਰਥ ਵਾਸਤੇ, ਕੋਈ ਦੁੱਖ ਦੀ ਨਿਵਰਤੀ ਵਾਸਤੇ ਹੈ, ਕਈ ਜਗ੍ਹਾ ਰੱਬ ਦੇ ਮਿਲਾਪ ਵਾਸਤੇ ਹੈ। ਜਿਹੜਾ ਗਿਆਨਵਾਨ ਹੈ ਉਹ ਫਿਰ ਆਤਮ ਚਿੰਤਨ, ਅਭੇਦ ਚਿੰਤਨ ਕਰਦਾ ਹੈ ਤੇ ਮਹਾਰਾਜ ਸਾਰਿਆਂ ਦੀ ਕਾਮਨਾ ਪੂਰੀ ਕਰਦੇ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨ। ਜੈ ਹਰ ਸਿਮਰਨ ਪੈ ਤਿਉ ਪਾਦ ਗਤ ਕੀਨੀ, ਬੜ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰੇ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਿੱਥੇ ਵੀ ਕੋਈ ਜਪਦਾ ਹੈ, ਉਹਨੂੰ ਚੇਤੇ ਕਰਦਾ ਹੈ, ਉਹਨੂੰ ਸਾਖੀ ਜਾਣ ਕੇ ਸੇਵਾ ਕਰਦਾ ਹੈ, ਮਹਾਰਾਜ ਉਹਦੀਆਂ ਭਾਵਨਾਵਾਂ ਪੂਰੀਆਂ ਕਰ ਦਿੰਦੇ ਆ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਧੰਨ ਧੰਨ ਮਹਾਰਾਜ ਪੰਜਵੇਂ ਪਾਤਸ਼ਾਹ। ਸਗਲ ਇੱਛ ਮੇਰੀ ਪੁੰਨੀਆਂ, ਸਾਡੀਆਂ ਸਾਰੀਆਂ ਇੱਛਾ ਪੁੰਨੀਆਂ ਮੈਨੂੰ ਪੂਰੀਆਂ ਹੋ ਗਈਆਂ। ਤੁਸੀਂ ਬੜੀ ਮਹਾਨ ਕਿਰਪਾ ਕਰ ਦਿੱਤੀ ਹੈ। ਦਰਬਾਰ ਸਾਹਿਬ ਦੀ ਸੇਵਾ ਲਾਈ ਸੀ, ਉਹ ਵੀ ਸੰਪੂਰਨ ਹੋ ਗਈ। ਸਰੋਵਰ ਸਾਹਿਬ ਦੀ ਸੇਵਾ ਸੀ, ਉਹ ਵੀ ਮਹਾਰਾਜ ਨੇ ਕਿਰਪਾ ਕੀਤੀ ਕਿ ਸੇਵਾ ਜਿਹੜੀ ਸੰਪੰਨ ਹੋ ਗਈ ਹੈ ਤੇ ਅੰਮ੍ਰਿਤ ਜਲ ਦੇ ਨਾਲ ਸਰੋਵਰ ਲਬਾਲਬ ਭਰਿਆ ਹੋਇਆ। ਔਰ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਤਿਆਰ ਕਰਕੇ ਪ੍ਰਕਾਸ਼ਮਾਨ ਕਰਤੇ। ਉਹ ਮਹਾਰਾਜ ਦੀ ਹਜ਼ੂਰੀ ਵਿੱਚ katha ਕੀਰਤਨ ਨਿਤਨੇਮ ਹੋ ਰਿਹਾ, ਦਰਬਾਰ 'ਚ ਵੀ ਤੇ ਬਾਹਰ ਵੀ। ਤੇ ਅੱਜ ਸੰਗਤਾਂ ਨੇ ਦਰਬਾਰ ਸਾਹਿਬ ਦਰਸ਼ਨ, ਜਿੱਥੇ ਇਸ਼ਨਾਨ ਕੀਤੇ, ਸਰੋਵਰ ਦੇ ਦਰਸ਼ਨ ਕੀਤੇ ਜਾਂ ਕਰ ਰਹੀਆਂ ਸੰਗਤਾਂ ਕਰਦੀਆਂ ਰਹਿਣੀਆਂ।
ਪਰਮੇਸ਼ਰ ਨੇ ਕਿਰਪਾ ਕੀਤੀ ਹੈ ਕਿ ਜੋ ਜੋ ਸੇਵਾ ਮਹਾਰਾਜ ਵੱਲੋਂ ਲਾਈ ਸੀ ਉਹ ਸੰਪੂਰਨ ਹੋ ਗਈ। ਕਿਉਂਕਿ ਜਦੋਂ ਕੋਈ ਕਾਰਜ ਆਰੰਭ ਕਰੀਏ, ਪੂਰਾ ਹੋ ਜਾਏ ਤਾਂ ਮਨ 'ਚ ਖੁਸ਼ੀ ਹੁੰਦੀ ਹੈ। ਜੇ ਉਹ ਅਧੂਰਾ ਰਹਿ ਜਾਏ ਫਿਰ ਮਨ 'ਚ ਝੋਰਾ ਹੁੰਦਾ ਵੀ ਕੰਮ ਆਪਾਂ ਸਿਰੇ ਨਹੀਂ ਚੜ੍ਹਾ ਸਕੇ, ਮਨ 'ਤੇ ਬੋਝ ਹੁੰਦਾ। ਅਤੇ ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ। ਕਈ ਤਰ੍ਹਾਂ ਦੇ ਵਿਘਨ ਵੀ ਆਉਂਦੇ ਰਹੇ, ਪਰ ਜਿਵੇਂ ਵਿਘਨ ਆਏ ਸੀ ਉਵੇਂ ਟਲਦੇ ਰਹੇ। ਗੁਰੂ ਮਹਾਰਾਜ ਨੇ ਮਿਹਰ ਕਰਕੇ ਸਗਲ ਇੱਛ ਮੇਰੀ ਪੁੰਨੀਆਂ, ਸਾਰੀਆਂ ਸਾਡੀਆਂ ਇੱਛਾ ਪੂਰੀਆਂ ਹੋ ਗਈਆਂ। ਕਿਉਂਕਿ ਗੁਰਮਤਿ ਤੋਂ ਬਾਹਰ ਗੁਰਮੁਖ ਕੋਈ ਇੱਛਾ ਕਰਦੇ ਹੀ ਨਹੀਂ। ਮਨਮੁਖਾਂ ਦੀਆਂ ਤਾਂ ਕਈ ਭੈੜੀਆਂ ਇੱਛਾ ਵੀ ਆ ਨਾ, ਕਿਸੇ ਦਾ ਘਰ ਭੰਨੀਏ, ਚੋਰੀ ਕਰੀਏ ਜਾਂ ਬਦਮਾਸ਼ੀ ਕਰੀਏ ਜਾਂ ਕਿਸੇ ਦਾ ਘਾਤ ਕਰੀਏ, ਪਰ ਗੁਰੂ ਮਾੜੀ ਇੱਛਾ ਨਹੀਂ ਨਾ ਕਰਦੇ, ਉਹ ਭਲੀ ਇੱਛਾ ਹੀ ਕਰਦੇ ਆ, ਪਰਉਪਕਾਰ ਵਾਲਾ ਹੀ ਕੰਮ ਕਰਦੇ ਆ। ਜਿੰਨੀਆਂ ਵੀ ਸਾਡੀਆਂ ਪਰਉਪਕਾਰ ਵਾਲੀਆਂ ਇੱਛਾਵਾਂ ਸੀ ਉਹ ਸਾਰੀਆਂ ਪੂਰੀਆਂ ਹੋ ਗਈਆਂ। ਮਿਲਿਆ ਨਿਰੰਜਨ ਰਾਏ ਜੀ, ਨਿਰੰਜਨ ਮਾਇਆ ਰੂਪੀ ਕਾਲਖ ਸੁਰਮੇ ਤੋਂ ਰਹਿਤ ਸ਼ੁੱਧ ਸਰੂਪ ਰਾਏ, ਰਾਜਾ ਰੂਪ ਪਰਮਾਤਮਾ ਰੂਪ ਪਰਮੇਸ਼ਰ ਜਿਹੜਾ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਦੇ ਸਰੂਪ ਵਿੱਚ ਸਾਨੂੰ ਮਿਲੇ, ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚੌਥੀ ਗੱਦੀ 'ਤੇ ਬਿਰਾਜਮਾਨ ਹੈ, ਉਹ ਸਾਨੂੰ ਮਿਲੇ ਆ। ਉਹਨਾਂ ਨੇ ਬੜੀ ਮਹਾਨ ਕਿਰਪਾ ਕੀਤੀ ਹੈ। ਜੋ ਗੁਰੂ ਰਾਮਦਾਸ ਜੀ ਨੇ ਸੇਵਾ ਲਾਈਆਂ ਸੀ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ, ਇਹ ਉਹਨਾਂ ਦਾ ਆਪਣੇ ਕਾਰਜ ਸੀ, ਉਹਨੇ ਆਪੇ ਹੀ ਸੰਪੂਰਨ ਕਰਾ ਲਿਆ। ਆਨੰਦ ਭਇਆ ਬੜ ਭਾਗੀ ਹੋ, ਗ੍ਰਿਹਿ ਪ੍ਰਗਟੇ ਪ੍ਰਭ ਆਏ ਜੀਓ। ਇਹ ਵੱਡਾ ਭਾਗਾਂ ਵਾਲਿਓ ਗੁਰਸਿੱਖੋ, ਕਿ ਮਨ ਦੇ ਵਿੱਚ ਬੜਾ ਆਨੰਦ ਪੈਦਾ ਹੋਇਆ। ਗ੍ਰਿਹਿ ਪ੍ਰਗਟੇ ਪ੍ਰਭ ਆਏ ਜੀਓ, ਹਿਰਦੇ ਰੂਪੀ ਘਰ ਵਿੱਚ, ਸਾਧ ਸੰਗਤ ਰੂਪੀ ਘਰ ਵਿੱਚ ਔਰ ਸੱਚਖੰਡ ਦਰਬਾਰ ਸਾਹਿਬ ਰੂਪੀ ਘਰ ਵਿੱਚ ਗ੍ਰਿਹਿ ਪ੍ਰਗਟੇ, ਇਸ ਘਰ 'ਚ ਪ੍ਰਗਟ ਹੋਏ ਪ੍ਰਭ ਆਏ ਜੀ। ਪ੍ਰਭੂ ਆਪ ਆਏ, ਪ੍ਰਭੂ ਜੀ ਨੇ ਆਪ ਆ ਕੇ ਕਿਰਪਾ ਕੀਤੀ ਹੈ। ਕਿਉਂਕਿ ਜਦੋਂ ਸੇਵਾ ਚੱਲਦੀ ਸੀ, ਇੱਕ ਤੱਗੀ ਐਸੀ ਕਰੜੀ ਆ ਗਈ, ਕਈ ਗਿਣਤੀ ਮਾਰਨ ਤੇ ਚੰਗਿਆੜੇ ਨਿਕਲਣ।
ਫਿਰ ਮਹਾਰਾਜ ਕਹਿੰਦੇ ਵੀ ਥੋੜ੍ਹਾ ਆਰਾਮ ਕਰ ਲਓ। ਤੇ ਫਿਰ ਭਗਵਾਨ ਦੇਵਤਿਆਂ ਨੂੰ ਲੈ ਕੇ ਹਾਜ਼ਰ ਹੋ ਗਏ। ਆਪ ਆ ਕੇ ਉਹਨੇ ਘੜ ਤੋੜਿਆ, ਜਿੱਥੇ ਹਰ ਕੀ ਪੌੜੀ ਹੈ ਉਹਦਾ ਨਾਂ ਹੀ ਤਾਂ ਹਰ ਕੀ ਪੌੜੀ ਰੱਖਿਆ, ਜਿੱਥੋਂ ਸੰਗਤਾਂ ਚਰਨਾਮਤ ਲੈਂਦੀਆਂ। ਇਸ ਕਰਕੇ ਇਹ ਸੱਚਖੰਡ ਜੋ ਇਸ ਧਰਤੀ 'ਤੇ ਮਹਾਰਾਜ ਨੇ ਸੁਭਾਇਮਾਨ ਕੀਤਾ ਔਰ ਗੁਰੂ ਮਹਾਰਾਜ ਹਿਰਦੇ ਰੂਪੀ ਘਰ 'ਚ ਜਾਂ ਪ੍ਰਤੱਖ ਸੰਗਤ ਵਿੱਚ ਹਰਿਮੰਦਰ ਸਾਹਿਬ ਰੂਪੀ ਘਰ ਵਿੱਚ ਹਾਂਜੀ ਆ ਕੇ ਪ੍ਰਗਟ ਹੋਏ ਹਨ ਪ੍ਰਭੂ ਸਤਿਕਾਰਯੋਗ। ਗ੍ਰਹਿ ਲਾਲ ਆਏ ਪੁਰਬ ਕਮਾਏ, ਤਾਂ ਕੀ ਉਪਮਾ ਕਿਆ ਗਣਾ। ਜਦੋਂ ਲਾਲ ਪਿਆਰਾ ਪ੍ਰਭੂ ਗ੍ਰਹਿ ਸੱਚਖੰਡ ਰੂਪੀ ਘਰ ਵਿੱਚ ਆਏ, ਇੱਥੇ ਆ ਕੇ ਬੜੇ ਬੜੇ ਗੁਰਪੁਰਬ ਕਮਾਏ, ਗੁਰਪੁਰਬ ਕੀਤੇ, ਬੜੇ ਜੋੜ ਮੇਲੇ ਹੋਏ, ਦੀਵਾਨ ਸਜੇ, katha ਕੀਰਤਨ ਹੋਏ, ਲੰਗਰ ਦੀ ਮਰਜ਼ਾਦਾ ਚੱਲੀ ਹੈ ਔਰ ਹਰੀ ਜਸ ਹੋਇਆ, ਨਾਮ ਅਭਿਆਸ ਹੋ ਰਿਹਾ। ਤੇ ਜਦੋਂ ਚਾਰ ਚੁਫੇਰੇ ਨਾਮ ਬਾਣੀ ਦੀਆਂ ਧੁਨਾਂ ਸੁਣਾਈ ਦਿੰਦੀਆਂ ਤੇ ਉਹ ਮਾਹੌਲ ਐਸਾ ਬਣਿਆ ਕਿ ਇਸ ਧਰਤੀ ਦੇ ਉੱਤੇ ਬੈਕੁੰਠ ਨਗਰ ਜਹਾਂ ਸੰਤ ਵਾਸਾ, ਜਿੱਥੇ ਮਹਾਂਪੁਰਸ਼ਾਂ ਦਾ ਨਿਵਾਸ ਆ, ਉਹ ਬੈਕੁੰਠ ਨਗਰੀ ਬਣ ਜਾਂਦੀ ਹੈ। ਤੇ ਉਹ ਸਭਾ ਦੀ ਮਹਿਮਾ ਕਹਿੰਦੇ ਐਸੀ ਹੈ, ਤਾ ਕੀ ਉਪਮਾ ਕਿਆ ਗਣਾ। ਉਹ ਸੰਗਤ ਰੂਪੀ ਜਿਹੜੀ ਸਭਾ, ਉਹਦੀ ਉਪਮਾ, ਉਹਦੀ ਕਿਆ ਗਿਣਤੀ ਕਰੀਏ। ਦੁਨੀਆ ਮਾਇਆ ਖਰਚ ਕੇ ਬਹੁਤ ਤਰ੍ਹਾਂ ਆਪਣੇ ਬਣਾਉਂਦੇ ਆ, ਜੋੜ ਮੇਲਿਆਂ ਦੇ ਪ੍ਰੋਗਰਾਮ ਕਰਦੇ ਆ, ਪਰ ਕਹਿੰਦੇ ਜਿਹੜੀ ਸਾਧ ਸੰਗਤ ਰੂਪੀ ਸਭਾ ਆ, ਕਿਉਂਕਿ ਜਿੱਥੇ ਦੁਨਿਆਵੀ ਗੀਤ ਗਾਏ ਜਾਂਦੇ ਆ, ਨਾਟਕ ਚੇਟਕ ਹੁੰਦੇ ਆ ਔਰ ਨਕਲਾਂ ਹੁੰਦੀਆਂ, ਰਾਸਾਂ ਪੈਂਦੀਆਂ, ਉਹ ਰਾਜਸੀ ਸਭਾ ਬਣਾਉਂਦੇ ਆ। ਧਾਰਮਿਕ ਲੋਕ ਵੀ, ਰਾਜਸੀ ਲੋਕ ਵੀ, ਸਮਾਜਿਕ ਲੋਕ ਵੀ। ਪਰ ਕਹਿੰਦੇ ਉਹ ਸਾਰੀਆਂ ਸਭਾ ਨਾਲੋਂ, ਕੋਈ ਸਿੱਧ ਸਭਾ, ਕੋਈ ਨੌਜਵਾਨ ਸਭਾ, ਇਸਤਰੀ ਸਭਾ, ਤੇ ਬਾਜੀਗਰ ਉਹ ਵੀ ਆਪਣੀ ਸਭਾ ਬਣਾਈ ਹੈ, ਸਿੰਘ ਸਭਾ ਆ।
ਪਰ ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈਕਾਰੋ। ਸੰਤਾਂ ਦੀ ਸਭਾ ਜਿੱਥੇ ਬੰਦਗੀ ਵਾਲੇ ਲੋਕ ਨਾਮ ਅਭਿਆਸ ਕਰਦੇ ਆ, ਬਾਣੀ ਦੀ ਵਿਚਾਰ ਕਰਦੇ ਆ। ਕਹਿੰਦੇ ਆ ਜਿੱਥੇ ਜਦੋਂ ਸੱਚਖੰਡ ਰੂਪੀ ਘਰ ਵਿੱਚ ਮਹਾਰਾਜ ਆਏ, ਪੁਰਬ ਕਮਾਏ, ਉਹ ਜਿਹੜੇ ਪੁਰਬ ਦਿਨ ਸੀ ਜੋੜ ਮੇਲੇ ਕਮਾਏ, ਜੋੜ ਮੇਲੇ ਕੀਤੇ ਗਏ। ਜਿਵੇਂ ਦੀਵਾਲੀ 'ਤੇ ਦਰਬਾਰ ਸਾਹਿਬ ਨਕਸ਼ਾ ਜਿਹੜਾ ਅਲੌਕਿਕ ਹੁੰਦਾ ਨਾ, ਕਿੱਥੋਂ ਕਿੱਥੋਂ ਸੰਗਤਾਂ ਆ ਕੇ ਦਰਸ਼ਨ ਕਰਦੀਆਂ। ਹਾਂਜੀ, ਉਹ ਜਿਹੜੇ ਗੁਰੂਆਂ ਦੇ ਗੁਰਪੁਰਬ ਸੀ ਉਹ ਕਮਾਏ ਮਨਾਏ ਗਏ, ਅਤੇ ਜਿੱਥੇ ਕਥਾ ਕੀਰਤਨ ਦਾ ਆਨੰਦ ਬਣਦਾ, ਤਾਂ ਕਿ ਉਪਮਾ ਕਿਆ ਗਣਾ, ਉੱਥੇ ਦੀ ਉਪਮਾ ਕਿਆ ਗਿਣੀਏ ਕਿ ਉੱਥੇ ਦੀ ਸਭਾ ਦੇਖ ਕੇ ਜਿਹੜਾ ਇੰਦਰ ਆ ਉਹ ਵੀ ਦਜਾਇਮਾਨ ਹੁੰਦਾ ਵੀ ਐਸੀ ਸਭਾ ਤਾਂ ਮੇਰੀ ਵੀ ਨਹੀਂ ਜਿਹੜੀ ਗੁਰੂ ਘਰ ਦੀ ਮਹਿਮਾ ਹੈ। ਔਰ ਅੱਗੇ ਮਹਾਰਾਜ ਦੱਸਦੇ ਆ, ਬੇਅੰਤ ਪੂਰਨ ਸੁਖ ਸਹਿਜ ਦਾਤਾ। ਉਹ ਬੇਅੰਤ ਆ, ਪੂਰਨ ਆ, ਹਾਂਜੀ, ਸੁਖ ਦੇਣ ਵਾਲਾ, ਸਹਿਜ ਦਾਤਾ, ਸੁਤੇ ਸਿੱਧ ਦਾਤਾਂ ਦੇਣ ਵਾਲਾ ਦਾਤਾ ਹੈ। ਕਵਨ ਰਸਨਾ ਗੁਣ ਭਣਾ, ਉਸ ਪਰਮੇਸ਼ਰ ਦੇ ਰਸਨਾ ਨਾਲ ਕਵਨ ਕਿਹੜੇ ਕਿਹੜੇ ਗੁਣ ਭਣਾ ਮੈਨੇ ਕਹਿ ਕੇ ਦੱਸਾਂ। ਉਹਦੇ ਜਿਹੜੇ ਪਵਿੱਤਰ ਗੁਣ ਆ ਉਹ ਕਹਿ ਕੇ ਦੱਸੇ ਨਹੀਂ ਜਾਂਦੇ ਹਨ। ਉਹ ਪ੍ਰਭੂ ਦੇ ਜਿਹੜੇ ਪਵਿੱਤਰ ਗੁਣ ਆ ਨਾ, ਉਹ ਨਹੀਂ ਕਹਿ ਕੇ ਦੱਸੇ ਜਾਂਦੇ, ਉਹ ਗਿਣਤੀ ਤੋਂ ਬਾਹਰ ਹੈ। ਉਹ ਮਹਿਮਾ ਬੜੀ ਅਲੌਕਿਕ ਹੈ ਉਸਦੀ। ਇਸ ਕਰਕੇ ਕਹਿੰਦੇ ਆ ਕਿ ਉਹਦੀ ਉਪਮਾ ਜਿਹੜੀ ਹੈ ਕਹਿ ਕੇ ਦੱਸੀ ਨਹੀਂ ਜਾਂਦੀ। ਬਾਕੀ ਤਾਂ ਹੁੰਦਾ ਨਾ ਫਲਾਨਾ ਫਲਾਨੇ ਵਰਗਾ, ਪਰ ਉਹਦੇ ਵਰਗਾ ਤਾਂ ਦੂਜਾ ਕੋਈ ਹੈ ਨਹੀਂ ਜਿਹੜਾ ਕਹਿ ਕੇ ਦੱਸਿਆ ਜਾਏ। ਹੁਣ ਸ਼ਿਵਦੱਤ ਪੰਡਤ ਸੀ ਨਾ, ਉਹ ਪਟਨਾ ਸਾਹਿਬ ਗੰਗਾ ਕਿਨਾਰੇ ਬਹਿ ਕੇ ਸ਼੍ਰੀ ਰਾਮਚੰਦਰ ਜੀ ਦਾ ਧਿਆਨ ਕਰਦਾ ਹੁੰਦਾ ਸੀ। ਅਤੇ ਮਹਾਰਾਜ ਦਸਮ ਪਾਤਸ਼ਾਹ ਬਾਲਾ ਚੋਜੀ ਪ੍ਰੀਤਮ ਗਏ, ਅੱਖਾਂ ਮੀਟ ਲਈਆਂ, ਪੰਡਿਤ ਜੀ ਝਾਤ।
ਉਹ ਦੇਖੇ ਵੀ ਕੌਣ ਹੈ, ਅੰਦਰੋਂ ਸੁਰਤੀ ਖਿੱਚ ਲਈ ਤੇ ਹੁਣ ਮਨ ਵਿੱਚ ਭਾਵਨਾ ਸੀ ਤੇ ਮਹਾਰਾਜ ਸ਼੍ਰੀ ਰਾਮਚੰਦਰ ਜੀ ਦਾ ਰੂਪ ਧਾਰ ਕੇ ਖਲੋਤੇ ਆ, ਚਰਨ ਡਿੱਗ ਪਿਆ ਵੀ ਮਹਾਰਾਜ ਮੈਂ ਤਾਂ ਭੁੱਲਾ ਹੀ ਰਿਹਾ, ਤੁਸੀਂ ਤਾਂ ਸਰਗੁਣ ਸਰੂਪ ਧਾਰ ਕੇ ਧਰਤੀ ਤੇ ਆਏ ਆ। ਤੇ ਜਿਹੜੇ ਅੱਖਾਂ ਨਾਲ ਦਰਸ਼ਨ ਕਰ ਲਿਆ, ਅੱਗੇ ਤਾਂ ਮੂਰਤੀ ਦਾ ਧਿਆਨ ਕਰਦਾ ਸੀ, ਹੁਣ ਪ੍ਰਤੱਖ ਕਰ ਲਿਆ। ਫਿਰ ਕਹਿੰਦਾ ਬੇਅੰਤ ਪੂਰਨ, ਤੁਸੀਂ ਬੇਅੰਤ ਆ, ਪੂਰਨ ਆ, ਸੁਖ ਸਹਿਜ ਦਾਤਾ, ਸਹਿਜ ਸੋ ਤੇ ਸਿੱਧੇ ਹੀ ਸੁੱਖਾਂ ਨੂੰ ਦੇਣ ਵਾਲੇ ਦਾਤੇ ਹੋ। ਕਵਨ ਰਸਨਾ ਗੁਣ ਭਣਾ, ਰਸਨਾ ਦੇ ਨਾਲ ਕਿਹੜੇ ਕਿਹੜੇ ਗੁਣ ਭਣਾ ਮੈਨੇ ਕਹਿ ਕੇ ਦੱਸਾਂ, ਨਹੀਂ ਦੱਸੇ ਜਾਂਦੇ। ਆਪੇ ਮਿਲਾਏ ਗੁਰ ਕੰਠ ਲਾਏ, ਤੇ ਆਪ ਜੀ ਕਿਰਪਾ ਕਰਦੇ ਆ, ਵਿਛੜੇ ਨੂੰ ਆਪ ਮਿਲਾ ਲੈਂਦੇ ਆ। ਫਿਰ ਉਹਨਾਂ ਨੂੰ ਗਹਿ ਪਕੜ ਕੇ ਕੰਠ ਗਲ ਨਾਲ ਲਾ ਲੈਂਦੇ ਆ। ਇਹ ਔਗਣ ਨਹੀਂ ਦੇਖਦੇ, ਤਿਸ ਬਿਨਾਂ ਨਹੀਂ ਜਾਏ ਜੀਉ। ਹੁਣ ਭਾਈ ਬਹਿਲੋ ਸਾਹਿਬ ਸੀ ਨਾ, ਦਰਬਾਰ ਸਾਹਿਬ ਸੇਵਾ ਹੋ ਰਹੀ ਸੀ, ਉਦੋਂ ਇੱਟਾਂ ਤੇ ਭਜਾਵੇ ਲਾਏ ਜਾਂਦੇ ਸੀ ਭੱਠੇ, ਤੇ ਇਹ ਸੀ ਪਿੱਟ ਪੱਕੀ ਹੋਵੇ। ਭਾਈ ਬਹਿਲੋ ਜੀ ਜਿਹੜਾ ਜੰਗਲ ਵਿੱਚ ਗੋਹਾ ਹੁੰਦਾ ਸੀ ਨਾ, ਉਹ ਲਿਆ ਕੇ ਪਾਉਂਦੇ ਸੀ। ਅੱਧਾ ਸੁੱਕਾ ਹੁੰਦਾ ਸੀ, ਅੱਧਾ ਗਿੱਲਾ। ਉਹਦੀ ਫਿਰ ਗੈਸ ਬਣ ਕੇ ਇੱਟਾਂ ਦੇ ਮਸਾਮਾਂ ਜਿਹੜੇ ਨਿਕਲਦੀ ਸੀ ਤੇ ਉਹ ਇੱਟਾਂ ਬਹੁਤ ਲਾਲ ਪੱਕਦੀਆਂ ਸੀ। ਜਦੋਂ ਮਹਾਰਾਜ ਨੇ ਫਿਰ ਉਹ ਇੱਟਾਂ ਦੇਖੀਆਂ, ਬੜੇ ਖੁਸ਼ ਹੋ ਕੇ ਸੇਵਾ ਕਰਨ ਕੀਤੀ। ਕਹਿੰਦੇ ਭਾਈ ਬਹਿਲੋ ਨੇ, ਮਹਾਰਾਜ ਕਹਿੰਦੇ ਬੁਲਾਓ। ਉਹ ਸੋਚਣ ਵੀ ਮੈਂ ਗੋਬਰ ਢੋਂਦਾ ਰਿਹਾ ਜੰਗਲ ਚੋਂ, ਪਸ਼ੂਆਂ ਦਾ ਏਰਨਾ ਗੋਹਾ, ਤੇ ਹੁਣ ਸੇਵਾਦਾਰ ਦੇ ਕੱਪੜੇ ਤਾਂ ਫਿਰ ਇਸ ਤਰ੍ਹਾਂ ਹੁੰਦੇ ਆ, ਤੇ ਮੈਂ ਮਹਾਰਾਜ ਕੋਲ ਕਿਵੇਂ ਜਾਵਾਂ? ਕਹਿੰਦੇ ਬੁਲਾਓ। ਤੇ ਫਿਰ ਬੁਲਾਇਆ, ਜਿਹੜੇ ਮਹਾਰਾਜ ਨੇ ਪਕੜ ਕੇ ਉਹਨੂੰ ਗਲ ਲਾ ਲਿਆ। ਭਾਈ ਤੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਦੀ ਸਰੋਵਰ ਦੀ ਸੇਵਾ ਕਰ ਰਿਹਾ। ਤੇ ਮਹਾਰਾਜ ਨੇ ਫਿਰ ਉਹਨੂੰ ਵਰ ਦਿੱਤਾ, ਭਾਈ ਬਹਿਲੋ ਸਭ ਤੇ ਪਹਿਲੋ। ਇਸ ਕਰਕੇ ਕਹਿੰਦੇ ਆ ਆਪੇ ਮਿਲਾਏ, ਕਹਿ ਕੰਠ ਲੈ, ਗਹਿ ਪਕੜ ਕੇ ਗਲ ਲਾ ਲੈਂਦੇ, ਆਪ ਮਿਲਾ ਲੈਂਦੇ ਆ। ਤਿਸ ਬਿਨਾਂ ਨਹੀਂ ਜਾਏ ਜੀਉ। ਕਹਿੰਦੇ ਉਸ ਪਰਮਾਤਮਾ ਤੋਂ ਬਿਨਾਂ ਕੋਈ ਜਾਏ ਜਗ੍ਹਾ ਨਹੀਂ, ਹਰ ਜਗ੍ਹਾ ਉਹ ਹਾਜ਼ਰ ਨਾਜ਼ਰ ਹੈ। ਜਿੱਥੇ ਵੀ ਕੋਈ ਸ਼ਰਧਾ ਨਾਲ ਯਾਦ ਕਰਦਾ, ਗੁਰੂ ਉਹਦਾ ਜਸ ਕਰਦਾ, ਮਹਾਰਾਜ ਉੱਥੇ ਪ੍ਰਗਟ ਹੋ ਜਾਂਦੇ ਆ। ਧੰਨ ਧੰਨ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲੇ ਕੁਰੜੀ ਗਏ ਹੋਏ ਸੀ, ਉੱਥੇ ਦਾਤਣ ਕਰਦੇ ਸੀ।
ਉਹ ਪ੍ਰੇਮੀ ਚਲੇ ਗਏ ਤੇ ਉੱਥੇ ਦਾਤਣ ਕਰਦੇ ਨੂੰ ਛੱਡ ਕੇ ਆਏ ਤੇ ਅੱਗੇ ਮਹਾਰਾਜ ਸਭਾ ਲਾ ਕੇ ਬੈਠੇ ਸੀ। ਬੜਾ ਹੈਰਾਨ ਹੋਇਆ ਵੀ ਮੈਂ ਤਾਂ ਉੱਥੇ ਛੱਡ ਕੇ ਆਇਆ, ਦਾਤਣ ਕਰ ਰਿਹਾ ਸੀ, ਹੁਣ ਇੱਥੇ ਸਭਾ ਲਾ ਕੇ ਬੈਠੇ। ਫੇਰ ਗਿਆ ਵੀ ਮਹਾਰਾਜ, ਉਹ ਕਹਿੰਦੇ ਇਉਂ ਨਹੀਂ, ਬਹੁਤਾ ਸੋਚੀਦਾ ਹੁੰਦਾ, ਜਿਹੜੇ ਗਿਆਨਵਾਨ ਹੁੰਦੇ ਆ ਨਾ ਤੇ ਉਹ ਕਈ ਕਈ ਸਰੀਰ ਧਾਰ ਲੈਂਦੇ ਹੁੰਦੇ ਆ, ਉਹਨਾਂ 'ਚ ਸਮਰੱਥਾ ਹੁੰਦੀ ਹੈ। ਇਸ ਕਰਕੇ ਉਹਨਾਂ ਤੋਂ ਬਿਨਾਂ ਕੋਈ ਜਾਏ ਜਗ੍ਹਾ ਖਾਲੀ ਨਹੀਂ। ਵਿਰਾਟ ਰੂਪ ਵਿਆਪਕ ਦਾ ਧਿਆਨ ਕਰਕੇ ਵਿਆਪਕ ਸਰੂਪ ਹੋ ਜਾਂਦੇ ਆ। ਬਲ ਜਾਏ ਨਾਨਕ ਸਦਾ ਕਰਤੇ। ਕਹਿੰਦੇ ਜਿਹੜਾ ਕਰਤਾ ਪੁਰਖ ਪਰਮੇਸ਼ਰ ਆ, ਉਹ ਤੋਂ ਅਸੀਂ ਸਦਾ ਬਲਿਹਾਰ ਜਾਂਦੇ ਹਾਂ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੇ ਕਰਤ ਨਾ ਲਾਗੀ ਵਾਰ। ਜੇ ਸੋ ਚੰਦਾ ਹੋਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰੂ ਬਿਨ ਘੋਰ ਅੰਧਾਰ। ਇਸ ਕਰਕੇ ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਕਰਤੇ ਪੁਰਖ ਤੋਂ ਸਭ ਮੈਂ ਰਹਿਆ ਸਮਾਏ ਜੀਉ। ਉਹ ਪਰਮੇਸ਼ਰ ਸਾਰਿਆਂ 'ਚ ਆਤਮਾ ਕਰਕੇ ਸਮਾ ਰਿਹਾ ਹੈ, ਕਿਉਂਕਿ ਉਹਦੀ ਜਿਹੜੀ ਆਤਮਾ ਸੱਤਾ ਆ, ਉਹਦੇ ਨਾਲ ਇਹ ਸਾਰੀ ਪ੍ਰਕਿਰਿਆ ਜਿਹੜੀ ਹੈ ਚੱਲ ਰਹੀ ਹੈ। ਜਿਵੇਂ ਬਿਜਲੀ ਇੱਕ ਆ, ਉਹਦੇ ਨਾਲ ਅਨੇਕਾਂ ਯੰਤਰ ਚੱਲਦੇ ਆ। ਇਸ ਤਰ੍ਹਾਂ ਪਰਮਾਤਮਾ ਤੇ ਇੱਕੋ ਹੀ ਆ, ਉਹਦੇ ਨਾਲ ਹੀ ਇਹ ਸਾਰਾ ਜਿੰਨਾ ਸੰਸਾਰ ਲੋਕ ਪਰਲੋਕ ਹੈ, ਤਿੰਨ ਲੋਕ ਹੈ, 14 ਭਵਨ ਹੈ ਜਾਂ ਖੰਡ ਬ੍ਰਹਮੰਡ ਜਿੱਥੇ ਵੀ ਹੈ, ਹਾਂਜੀ, ਹਰ ਥਾਂ ਉਹਦੀ ਕਲਾ ਨਾਲ ਹੀ ਸਾਰੀ ਇਹ ਕਿਰਿਆ ਜਿਹੜੀ ਹੈ ਹੋ ਰਹੀ ਹੈ। ਉਹ ਆਪੇ ਹੀ ਸੰਸਾਰ ਦੀ ਰਚਨਾ ਕਰਨ ਵਾਲਾ ਹੈ, ਆਪੇ ਪਾਲਣਾ ਕਰਨ ਵਾਲਾ, ਆਪੇ ਲਤਾ ਕਰਨ ਵਾਲਾ ਹੈ। ਇਹ ਉਹਦਾ ਆਪਣਾ ਹੀ ਖੇਲ ਰਚਾਇਆ ਹੋਇਆ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਅਸੀਂ ਉਹ ਤੋਂ ਬਲਿਹਾਰ ਜਾਂਦੇ ਹਾਂ ਕਰਤੇ ਪੁਰਖ ਤੋਂ ਸਦਾ ਵਾਸਤੇ। ਸਭ ਮਹਿ ਰਹਿ ਸਮਾਏ ਜੀਉ। ਉਹ ਪਰਮੇਸ਼ਰ ਸਾਰਿਆਂ ਦੇ ਵਿੱਚ ਸਮਾ ਰਿਹਾ, ਉਸ ਤੋਂ ਭਿੰਨ ਹੋਰ ਕੋਈ ਵੀ ਨਹੀਂ। ਉਹ ਹੁਣ ਕੁਦਰਤੀ ਬੀਬੀ ਦੀ ਪੰਡੋਰੀ ਲੰਬੜਦਾਰ ਸੀ, ਮੁਸਲਮਾਨ, ਉਦੋਂ ਪਾਕਿਸਤਾਨ ਨਹੀਂ ਸੀ ਬਣਿਆ। ਸੰਤ ਹਰਖੋਵਾਲ ਮਹਿਮਾ ਜਿਹੜੇ ਉਹ ਪ੍ਰਗਟ ਹੋਏ, ਉਹਦੇ ਮਨ 'ਚ ਵੀ ਭਾਵਨਾ ਹੋਈ ਵੀ ਦਰਸ਼ਨ ਕਰਾਂ। ਤੇ ਉਹ ਜਿਸ ਵੇਲੇ ਐਸਾ ਹੋਇਆ ਨਾ, ਉਹ ਫਿਰ ਦਰਸ਼ਨ ਨੂੰ ਚੱਲ ਪਿਆ। ਗਰਮੀਆਂ ਦਾ ਮੌਸਮ ਸੀ। ਉੱਥੇ ਇੱਕ ਪੁਰਸ਼ ਆਪਣੇ ਖੜਾ ਝੁੰਬ ਮਾਰੀ, ਝੁੰਬ ਮਾਰੀ ਖੜਾ ਤੇ ਕਹਿੰਦੇ ਵੀ ਇੱਥੇ ਸੁਣਿਆ ਸੰਤ ਜਵਾਲਾ ਸਿੰਘ ਜੀ ਆ। ਉਹ ਕਹਿੰਦੇ ਹਾਂ ਜੀ, ਇੱਥੇ ਹੀ ਸੀਗੇ। ਅੱਗੇ ਚਲੇ ਗਿਆ, ਉੱਥੇ ਫੇਰ ਤੀਜੀ ਚੌਥੀ ਜਿਹੜੇ ਦੇਖੇ ਵੀ ਜਿਹੜੇ ਮੈਂ ਪੁੱਛਦਾ ਵੀ ਇੱਥੇ ਹੀ ਸੀ, ਫਿਰ ਕੋਈ ਪ੍ਰੇਮੀ ਕਹਿੰਦੇ ਉਹ ਇਹੋ ਹੀ ਤਾਂ ਸੰਤ ਹੈਗੇ। ਫਿਰ ਚਰਨੀਂ ਡਿੱਗ ਪਿਆ। ਇਸ ਕਰਕੇ ਤੇ ਮਹਾਂਪੁਰਖ ਜਿਹੜੇ ਆ, ਉਹ ਇਸ ਤਰ੍ਹਾਂ ਵੀ ਕੌਤਕ ਕਈ ਵਾਰੀ ਹੋ ਜਾਂਦੇ ਆ। ਸਭ ਮਹਿ ਰਹਿ ਸਮਾਏ ਜੀਉ, ਉਹ ਪਰਮੇਸ਼ਰ ਸਾਰਿਆਂ ਵਿੱਚ ਸਮਾਇਆ ਹੋਇਆ, ਉਸ ਤੋਂ ਭਿੰਨ ਕੋਈ ਨਹੀਂ। ਜਿਹੜੇ ਉਹਨਾਂ ਦੇ ਵਿੱਚ ਅਭੇਦ ਹੋ ਜਾਂਦੇ ਆ, ਉਹ ਕਲਾ ਫਿਰ ਮਹਾਰਾਜ ਉਹਨਾਂ ਨੂੰ ਵੀ ਦੇ ਦਿੰਦਾ। ਉਹਨਾਂ 'ਚ ਵੀ ਅਨੇਕ ਪ੍ਰਕਾਰ ਦੀਆਂ ਬਰਕਤਾਂ ਜਿਹੜੀਆਂ ਮਹਾਰਾਜ ਰੱਖ ਦਿੰਦੇ ਆ, ਪਰ ਉਹ ਦਿਖਾਵਾ ਪਰਪੰਚੀ ਲੀਲਾ ਨਹੀਂ ਕਰਦੇ। ਹਾਂਜੀ, ਤੇ ਇਹ ਅਧਿਆਤਮਿਕ ਸ਼ਕਤੀ ਨੂੰ ਪਾ ਕੇ ਆਪਣਾ ਬਹੁਤ ਸੰਜਮ ਵਿਵੇਕ ਵਿੱਚ ਰਹਿੰਦੇ ਆ। ਹਾਂਜੀ, ਜਿਵੇਂ ਸਮੁੰਦਰ 'ਚ ਕੁਦਰਤੀ ਲਹਿਰਾਂ ਪੈਦਾ ਹੁੰਦੀਆਂ ਨਾ ਸੁਤੇ ਸਿੱਧੀ, ਇਸ ਤਰ੍ਹਾਂ ਕਈ ਵਾਰੀ ਸੁਤੇ ਸਿੱਧ ਕੋਈ ਕੌਤਕ ਹੋ ਜਾਂਦੇ ਆ, ਪਰ ਮਦਾਰੀ ਵਾਲੀ ਕਿਰਿਆ ਨਹੀਂ ਕਰਦੇ। ਜਿਵੇਂ ਮਦਾਰੀ ਹੁੰਦਾ ਲੋਕਾਂ ਨੂੰ ਦਿਖਾ ਕੇ ਤੇ ਫਿਰ ਉਹਨਾਂ ਤੋਂ ਮਾਇਆ ਬਟੋਰਨੀ ਜਾਂ ਵਾਹਵਾ ਕਰਾਉਣੀ, ਉਹ ਮਹਾਂਪੁਰਖ ਜਾਣੀ ਮਦਾਰੀ ਵਾਲਾ ਕੰਮ ਨਹੀਂ ਕਰਦੇ। ਜਿਵੇਂ ਪਾਣੀ ਕੁਦਰਤੀ ਲਹਿਰਾਂ ਪੈਦਾ ਹੁੰਦੀਆਂ ਨਾ, ਉਹ ਸੁਤੇ ਸਿੱਧ ਕਈ ਵਾਰੀ ਕੌਤਕ ਹੋ ਜਾਂਦੇ ਆ। ਸੂਰਜ ਵਿੱਚੋਂ ਜਿਵੇਂ ਸੁਤੇ ਸਿੱਧ ਕਿਰਨਾਂ ਦਾ ਪ੍ਰਕਾਸ਼ ਹੁੰਦਾ, ਫੁੱਲ ਚੋਂ ਸੁਤੇ ਸਿੱਧ ਖਿੜਦਾ ਸੁਗੰਧੀ ਨਿਕਲਦੀ ਹੈ, ਉਸੇ ਤਰ੍ਹਾਂ ਜਿਹੜੇ ਉਹ ਮਹਾਂਪੁਰਖ ਆ ਉਹਨਾਂ ਦੇ ਅੰਦਰ ਉਹ ਸੁਭਾਵਿਕ ਹੀ ਕੋਈ ਨਾ ਕੋਈ ਐਸੀ ਕਿਰਿਆ ਜਿਹੜੀ ਹੋ ਜਾਂਦੀ ਹੈ ਤੇ ਉਹ ਦੁਨੀਆ ਬੜੀ ਹੈਰਾਨ ਹੁੰਦੀ ਕਿਵੇਂ ਹੋ ਗਿਆ। ਉਹ ਮਹਾਰਾਜ ਦੀ ਬਖਸ਼ਿਸ਼ ਨਾਲ ਸਾਰਾ ਕੁਝ ਚੱਲਦਾ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।